ਅੱਜ ਬੁਢਲਾਡਾ ਵਿਖੇ ਨੈਸ਼ਨਲ ਬੈਟਰੀ, ਭਿੱਖੀ ਰੋਡ ਬੁਢਲਾਡਾ, ਅਸ਼ੋਕ ਕੁਮਾਰ ਬੈਟਰੀਆਂ ਵਾਲੀ ਦੁਕਾਨ ਤੇ ਐਕਸਾਈਡ ਕੰਪਨੀ ਵੱਲੋਂ free two wheeler battery check up camp ਲਗਾਇਆ ਗਿਆ, ਜਿਸ ਤੇ ਅੱਜ ਟੂ ਵੀਲਰ ਬੈਟਰੀਆਂ ਦਾ ਫਰੀ ਚੈੱਕ ਅਪ ਅਤੇ ਨਵੀਂ ਬੈਟਰੀ ਰਖਾਣ ਤੇ ਡਿਸਕਾਊਂਟ ਵੀ ਦਿੱਤਾ ਗਿਆ। ਆਓ ਸੁਣਦੇ ਹਾਂ ਕੀ ਕਹਿੰਦੇ ਹਨ ਐਕਸਾਈਡ ਬੈਟਰੀ ਦੇ ਅਧਿਕਾਰੀ।
ਮੇਰਾ ਨਾਮ ਦੀਪਿੰਦਰ ਸਿੰਘ।
ਸਰ, ਅੱਜ ਤੁਸੀਂ ਇੱਕ ਐਕਸਾਈਡ ਬੈਟਰੀ ਦਾ ਕੈਂਪ ਲਗਾਇਆ, ਕੀ ਸਿਸਟਮ ਹੈ ਇਹਦਾ? ਕਿਸ ਤਰ੍ਹਾਂ ਤੁਸੀਂ ਕਸਟਮਰ ਨੂੰ ਸੁਵਿਧਾ ਦੇ ਰਹੇ ਹੋ?
ਸਰ, ਇਹ ਜਿਹੜਾ ਕੈਂਪ ਹੈ ਐਕਸਾਈਡ ਕੰਪਨੀ ਵੱਲੋਂ ਲਗਾਇਆ ਗਿਆ। ਇਹ ਹੈਗੇ ਸ- ਸਾਡਾ ਜਿਹੜਾ ਕੈਂਪ ਆ ਸਪੈਸ਼ਲੀ ਹੈਗਾ ਰੂਰਲ ਜਿਹੜੇ ਏਰੀਆਜ਼ ਨੇ ਪੰਜਾਬ ਦੇ, ਉਹਨਾਂ ਵਿੱਚ ਅਵੇਅਰਨੈਸ ਦੇ ਲਈ ਇਹ ਕੈਂਪ ਲਾਇਆ ਗਿਆ, ਜਿਹਦੇ ਵਿੱਚ ਅਸੀਂ ਟੂ ਵੀਲਰ ਦੀ ਜਿੰਨੀ ਵੀ ਬੈਟਰੀ ਆ ਉਹ ਫ੍ਰੀ ਚੈੱਕ ਕਰਦੇ ਹਾਂ। ਜਿਹੜੀ ਵਾਰੰਟੀ ਦੇ ਵਿੱਚ ਨੇ ਉਹਨਾਂ ਨੂੰ ਅਸੀਂ ਕਲੇਮ ਕਰਦੇ ਹਾਂ ਤੇ ਅੱਜ ਜਿਹੜੇ ਸਾਡੇ ਤੋਂ ਪਰਚੇਜ਼ ਕਰਦੇ ਨੇ ਕੈਂਪ ਵਾਲੇ ਦਿਨ, ਉਹਦੇ ਉੱਪਰ ਐਡੀਸ਼ਨਲ ਡਿਸਕਾਊਂਟ ਤੇ ਗਿਫਟ ਵੀ ਅਸੀਂ ਦਿੱਤੇ ਜਾਂਦੇ ਨੇ।
ਕਿੰਨਾ ਡਿਸਕਾਊਂਟ ਦੇ ਰਹੇ ਹੋ ਜੀ?
ਸਰ, ਅੱਜ ਪੰਜ ਪਰਸੈਂਟ ਤੱਕ ਡਿਸਕਾਊਂਟ ਅਸੀਂ ਕਰ ਰਹੇ ਹਾਂ।
ਕਿਸ ਰੇਂਜ ਦੀਆਂ ਨੇ ਬੈਟਰੀਆਂ ਇਸ ਟੂ ਵੀਲਰ ਵਾਲੀਆਂ ਦੀ?
ਸਰ, ਇਹਦੇ ਵਿੱਚ ਤੁਸੀਂ ਇਹ ਲਾ ਲਓ ਢਾਈ ਐਂਪੀਅਰ ਤੋਂ ਲੈ ਕੇ ਚੌਦਾਂ ਐਂਪੀਅਰ ਤੱਕ ਜਿੰਨਾ ਵੀ ਟੂ ਵੀਲਰ ਆਉਂਦਾ, ਉਹਦੇ ਵਿੱਚ ਸਾਰੇ ਵਿੱਚ ਆਪਣੀ ਐਕਸਾਈਡ ਦੀ ਬੈਟਰੀ ਆ ਰਹੀ ਹੈ।
ਕਿਸੇ ਵੀ ਕੰਪਨੀ ਦੀ ਬੈਟਰੀ ਹੋਵੇ, ਤੁਸੀਂ ਉਸ ਨੂੰ ਕੋਈ ਰਿਪਲੇਸ ਕਰਕੇ ਦਿੰਦੇ ਹੋ ਅਗਰ ਕੋਈ ਖਰਾਬ ਹੁੰਦੀ ਹੈ ਜਾਂ ਕੁਝ ਵੀ ਹੈ?
ਹਾਂਜੀ, ਜੇ ਖਰਾਬ ਹੁੰਦੀ ਆ ਅਸੀਂ ਨਵੀਂ ਆਪਦੀ ਲਾ ਸਕਦੇ ਹਾਂ। ਕਲੇਮ ਦੇ ਵਿੱਚ ਜਿਹੜੀ ਦਿੱਤੀ ਜਾਊਗੀ ਉਹ ਸਿਰਫ ਐਕਸਾਈਡ ਦੀ ਬੈਟਰੀ ਹੀ ਦਿੱਤੀ ਜਾਊਗੀ ਜੇ ਕਲੇਮ ਦੇ ਵਿੱਚ।
ਹੋਰ ਕਿੱਥੇ ਕਿੱਥੇ ਲਗਾਇਆ ਤੁਸੀਂ ਕੈਂਪ ਅੱਜ ਕੱਲ੍ਹ ਦੇ?
ਸਰ, ਇਹ ਮੇਨਲੀ ਜਿਹੜੇ ਸਾਡੇ ਡੀਲਰਸ ਨੇ ਜਿਹੜੀ ਜਿਹੜੀ ਲੋਕੇਸ਼ਨ ਦੇ ਉੱਪਰ, ਅਸੀਂ ਉਹਨਾਂ ਲੋਕੇਸ਼ਨਸ ਦੇ ਉੱਪਰ ਹੀ ਇਹ ਪਲਾਨ ਕਰ ਰਹੇ ਹਾਂ।
ਤੁਹਾਡੇ ਸ਼ੋਪ ਦੇ ਉੱਪਰ ਕੈਂਪ ਲਗਾਇਆ, ਕੀ ਕਹੋਗੇ ਤੁਸੀਂ ਇਹਨੂੰ?
ਇਹ ਦੇਖੋ, ਐਕਸਾਈਡ ਕੰਪਨੀ ਨੇ ਬੁਢਲਾਡੇ ਹਲਕੇ 'ਚ ਪਹਿਲੀ ਵਾਰ ਐਕਸਾਈਡ ਦਾ ਜਿਹੜਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ। ਇਹਦੇ ਨਾਲ ਲੋਕਾਂ ਨੂੰ ਬਹੁਤ ਸਹੂਲਤ ਹੋਈ ਆ। ਮੌਕੇ 'ਤੇ ਹੀ ਕਲੇਮ ਕੀਤਾ ਗਿਆ। ਬੈਟਰੀਆਂ ਜੋ ਖਰਾਬ ਸੀਗੀਆਂ, ਗਰੰਟੀ ਵਾਰੰਟੀ ਕਿਸੇ ਵੀ ਕਿਸਮ ਦੀ ਬੈਟਰੀ ਸੀਗੀ ਐਕਸਾਈਡ ਦੀ, ਉਹਦਾ ਮੌਕੇ 'ਤੇ ਹੀ ਕਲੇਮ ਦਾ ਨਿਪਟਾਰਾ ਕੀਤਾ ਗਿਆ।
ਕਿਸ ਤਰ੍ਹਾਂ ਤੁਸੀਂ ਕਸਟਮਰ ਨੂੰ ਇਸ ਦਾ ਬੈਨੀਫਿਟ ਦੇ ਰਹੇ ਹੋ? ਕੀ ਰੇਟ ਹੈ ਤੇ ਕਿਸ ਕਿੰਨਾ ਲੈਸ ਦੇ ਰਹੇ ਹੋ?
ਅੱਜ ਅਸੀਂ ਪੰਜ ਤੋਂ ਦਸ ਪਰਸੈਂਟ ਦਾ ਰਿਲੀਫ ਦੇ ਰਹੇ ਹਾਂ ਕਿ ਜਿਹੜਾ ਅੱਜ ਨਵੀਂ ਬੈਟਰੀ ਪਰਚੇਸ ਕਰੂ ਐਕਸਾਈਡ ਦੀ ਕਿਸੇ ਵੀ ਟਾਈਪ ਦੀ, ਚਾਹੇ ਉਹ ਟਰੈਕਟਰ ਦੀ ਹੈ, ਚਾਹੇ ਉਹ ਕਾਰ ਦੀ ਹੈ, ਚਾਹੇ ਉਹ ਮੋਟਰਸਾਈਕਲ ਦੀ ਆ, ਅਸੀਂ ਉਦੋਂ ਪੰਜ ਤੋਂ ਲੈ ਕੇ ਦਸ ਪਰਸੈਂਟ ਡਿਸਕਾਊਂਟ ਦਿੱਤਾ।
ਇਹ ਸਿਰਫ ਅੱਜ ਦਾ ਦਿਨ ਕੈਂਪ ਹੈ ਜਾਂ ਅੱਗੇ ਵੀ ਇਸ ਤਰ੍ਹਾਂ?
ਸਿਰਫ ਅੱਜ ਦਾ ਦਿਨ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਮਨ ਗਰਗ ਐਡਵੋਕੇਟ।
ਗਰਗ ਸਾਹਿਬ, ਤੁਸੀਂ ਅੱਜ ਪਹੁੰਚੋ ਕੈਂਪ 'ਤੇ, ਕੀ ਕਹੋਗੇ ਤੁਸੀਂ? ਕੀ ਆਪਣਾ ਕੀ ਟੂ ਵੀਲਰ ਲੈ ਕੇ ਆਏ ਸੀ, ਕਿਸ ਤਰ੍ਹਾਂ ਆਏ ਸੀ?
ਮੈਂ ਆਪਣਾ ਇੱਥੇ ਬਾਈਕ ਲੈ ਕੇ ਆਇਆ ਸੀ। ਅੱਜ ਮੈਨੂੰ ਪਤਾ ਲੱਗਿਆ ਜੋ ਸੁਬਾਹ ਐਡਵਰਟਾਈਜ਼ ਅਖਬਾਰ ਦੇ ਵਿੱਚ ਐਡਵਰਟਾਈਜ਼ਮੈਂਟ ਆਈ ਸੀ, ਉਹਦੇ ਦੌਰਾਨ ਮੈਨੂੰ ਪਤਾ ਲੱਗਿਆ ਵੀ ਇੱਥੇ ਇੱਕ ਕੈਂਪ ਲੱਗ ਰਿਹਾ ਐਕਸਾਈਡ ਐਕਸਾਈਡ ਕੰਪਨੀ ਵੱਲੋਂ, ਅਤੇ ਮੇਰੀ ਜਿਹੜਾ ਮੋਟਰਸਾਈਕਲ ਦੀ ਬੈਟਰੀ ਸੀਗੀ ਉਹ ਮੈਂ ਅੱਜ ਇਹਨਾਂ ਤੋਂ ਚੇਂਜ ਕਰਵਾ ਕੇ ਲੈ ਕੇ ਜਾ ਰਿਹਾ। ਅੱਜ ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਆ ਕੇ। ਇਹਨਾਂ ਵੱਲੋਂ ਪਹਿਲੀ ਵਾਰ ਬੁਢਲਾਡੇ ਦੇ ਵਿੱਚ ਐਕਸਾਈਡ ਕੰਪਨੀ ਵੱਲੋਂ ਇਹ ਜਿਹੜਾ ਸਟਾਲ ਲਗਾਈ ਗਈ ਹੈ ਅਤੇ ਅੱਜ ਇਹ ਆਫਰ ਵੀ ਦੇ ਰਹੇ ਨੇਗੇ, ਪੰਜ ਪਰਸੈਂਟ ਆਫ ਦੇ ਰਹੇ ਨੇ ਬੈਟਰੀ 'ਤੇ। Thank you.
Budhlada ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।